ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਇੱਕ ਮਿੰਟ। ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਲਓ ਜੀ, ਵਲੌਗ ਦੀ ਸਟਾਰਟਿੰਗ ਤਾਂ ਤੁਹਾਨੂੰ ਪਤਾ ਮੈਂ ਕਰ ਹੀ ਲਈ ਹੈ, ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਤੇ ਕਿਉਂਕਿ ਵਲੌਗ ਬਣਾਉਣਾ ਹਨਾ, ਉਹਨੂੰ ਐਡਿਟ ਕਰਨਾ ਟੂ ਮੱਚ ਡਿਫੀਕਲਟ ਕੰਮ ਹੁੰਦਾ ਹੈ ਨਾ, ਟਾਈਮ ਬਹੁਤ ਕੱਢਣਾ ਪੈਂਦਾ। ਸੋ ਪਲੀਜ਼ ਸਾਰੇ ਜਣੇ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਹਨਾ, ਤੁਹਾਡੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਹੈਗਾ। ਸੋ ਚਲੋ ਜੀ, ਹੁਣ ਆਪਾਂ ਇੱਥੇ ਬਣਾਉਣ ਲੱਗ ਗਏ ਸੀ ਰੋਟੀ, ਕਿਉਂਕਿ ਤੁਹਾਨੂੰ ਪਤਾ ਹੀ ਹੈਗਾ ਕਿ ਆਪਣੀ ਮੰਮੀ ਹਰੀ ਇੱਥੋਂ ਮੈਡੀਸਨ ਲੈਣ ਆਉਂਦੇ ਹੁੰਦੇ ਆਪਣੇ ਨੇੜੇ ਤੋਂ ਡਾਕਟਰ ਤੋਂ, ਤੇ then ਉਹ ਸੁਬਾਹ ਸੁਬਾਹ ਤੁਹਾਨੂੰ ਪਤਾ ਸ਼ਹਿਰਾਂ ਵਾਲੇ ਬ੍ਰੇਕਫਾਸਟ ਨਹੀਂ ਕਰਦੇ, ਸੋ ਬ੍ਰੇਕਫਾਸਟ ਇੱਥੇ ਆ ਕੇ ਕਰ ਲੈਣਗੇ। ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਜਲਦੀ ਸੁਦੇਹਾ ਆ ਜਾਓ ਜੀ ਬਈ, ਆ ਕੇ ਪਹਿਲਾਂ ਮੈਡੀਸਨ ਲੈ ਲਓ ਜੀ, ਤੇ ਮੈਂ ਨਾਸ਼ਤਾ ਵਗੈਰਾ ਤਿਆਰ ਕਰਕੇ ਰੱਖੂੰਗੀ ਅਤੇ ਤੁਸੀਂ ਫਿਰ ਨਾਸ਼ਤਾ ਕਰਕੇ ਮੈਡੀਸਨ ਲੈ ਲਓ ਜੀ। ਅਤੇ ਲਓ ਜੀ, ਇੱਥੇ ਮੈਂ ਆਲੂ ਗੋਭੀ ਦੀ ਸਬਜ਼ੀ ਬਣਾ ਲਈ ਸੀ, ਕਿਉਂਕਿ ਪਰੌਂਠੇ ਵਗੈਰਾ ਨਹੀਂ ਖਾਣੇ ਸੀ ਉਹਨਾਂ ਨੇ, ਸਿੰਪਲ ਰੋਟੀ ਖਾਣੀ ਸੀ, ਘਿਓ ਵਗੈਰਾ ਬੰਦ ਕੀਤਾ ਹੋਇਆ। ਸੋ ਆਪਾਂ ਇਸ ਸਿੰਪਲ ਰੋਟੀ ਪਕਾ ਰਹੀ ਸੀ ਮੈਂ ਇੱਥੇ, ਆਲੂ ਗੋਭੀ ਦੀ ਸਬਜ਼ੀ ਬਣਾ ਲਈ ਸੀ ਅਤੇ ਬਸ ਹੁਣ ਆਪਾਂ ਬਣਾਉਂਦੇ ਰੋਟੀ, ਅਤੇ ਬਸ ਆਉਣ ਵਾਲੇ ਹੋਣਗੇ ਕਿਉਂਕਿ ਮੈਨੂੰ ਫੋਨ ਆ ਚੁੱਕਿਆ ਸੀਗਾ ਅਤੇ ਮੰਮੀ ਕਹਿ ਰਹੇ ਸੀ ਅਸੀਂ ਬਸ ਨੇੜੇ ਤੇ ਹੀ ਕਰਦੇ, ਅਤੇ ਮੈਂ ਕਿਹਾ ਚਲੋ ਮੈਂ ਨਾ ਰੋਟੀ ਪਹਿਲਾਂ ਸਟਾਰਟ ਕਰ ਲੈਂਦੀ ਹਾਂ ਅਤੇ ਦਬਾ ਦਬ ਰੋਟੀ ਖਵਾ ਕੇ ਫਿਰ ਬੈਠ ਕੇ ਆਰਾਮ ਨਾਲ ਗੱਲਾਂ ਮਾਰਾਂਗੇ। ਚਲੋ ਜੀ, ਮੈਂ ਨਾ ਬਣਾ ਲਈ ਸੀ ਰੋਟੀ ਅਤੇ ਤੁਹਾਨੂੰ ਦੱਸਣਾ ਭੁੱਲ ਗਈ ਸੀ, ਅਤੇ ਆਪਣੇ ਘਰੇ ਲੈ ਕੇ ਆਈ ਸੀ ਆਪਾਂ ਮਾਸੀ ਜੀ ਨੂੰ, ਪਤਾ ਨਹੀਂ ਮੈਨੂੰ ਯਾਦ ਨਹੀਂ ਮਾਸੀ ਜੀ, ਕਿਉਂਕਿ ਇਹ ਵਲੋਗ ਤੁਹਾਨੂੰ ਪਹਿਲਾਂ ਪਤਾ ਹੈ ਕਿ ਵਲੋਗ ਇਹ ਪਹਿਲਾਂ ਦੇ ਬਣੇ ਹੋਏ ਨੇ, ਬਾਹਲੇ ਜ਼ਿਆਦਾ ਪਹਿਲਾਂ ਦੇ ਤਾਂ ਨਹੀਂ ਬਣੇ, ਹਫ਼ਤਾ ਕੁ ਪਹਿਲਾਂ ਦੀ ਗੱਲ ਹੈਗੀ, ਇਹ ਵਲੋਗ ਪਿਛਲੇ ਬਣੇ ਹੋਏ, ਇਸ ਕਰਕੇ ਗੱਲ ਭੁੱਲ ਜਾਂਦੇ ਆਪਾਂ। ਅਤੇ ਮੈਨੂੰ ਯਾਦ ਨਹੀਂ ਕਿ ਮਾਸਟਰ ਜੀ ਛੱਡ ਕੇ ਗਏ ਸੀ, ਮੈਨੂੰ ਲੱਗਦਾ ਮਾਸਟਰ ਜੀ ਛੱਡ ਕੇ ਗਏ ਸੀ ਉੱਦਣ ਮਾਸੀ ਜੀ ਨੂੰ ਇੱਧਰ, ਅਤੇ ਮਾਸੀ ਜੀ ਜਪਜੋਤ ਨਾਲ ਖੇਡਣ ਲੱਗ ਗਏ ਸੀ, ਅਤੇ ਮੈਨੂੰ ਲੱਗਦਾ ਮੰਮੀ ਹਰੀ ਮੰਮੀ ਔਰ ਡੈਡੀ ਨਾ ਗੁਰਦੁਆਰਾ ਸਾਹਿਬ ਮਰਗ ਦਾ ਭੋਗ ਸੀ ਸ਼ਾਇਦ ਮੈਨੂੰ ਲੱਗਦਾ, ਉੱਥੇ ਗਏ ਹੋਏ ਸੀ, ਅਤੇ ਇਸ ਕਰਕੇ ਮਾਸੀ ਜੀ ਖਿਲਾ ਰਹੇ ਸੀ ਜਪਜੋਤ ਨੂੰ, ਪਲੇਅ ਕਰਵਾ ਰਹੇ ਸੀ, ਅਤੇ ਮੈਂ ਆਪਣਾ ਰੋਟੀ ਦਾ ਕੰਮ ਵੀ ਨਿਬੇੜ ਲਿਆ ਸੀ ਅਤੇ ਮੈਂ ਗੇਟ ਖੋਲ੍ਹ ਆਈ ਸੀਗੀ। ਅਤੇ ਲਓ ਜੀ, ਇੱਥੇ ਹੁਣ ਨਾ ਵਿਹੜੇ ਦੇ ਵਿੱਚ ਮੰਮੀ ਜਪਜੋਤ ਔਰ ਮਾਸੀ ਜੀ ਪਲੇਅ ਕਰ ਰਹੇ ਨੇ, ਅਤੇ ਮੈਂ ਗੇਟ ਓਪਨ ਕਰ ਰਹੀ ਹਾਂ ਕਿਉਂਕਿ ਗੱਡੀ ਆਊਗੀ ਹੈ ਨਾ, ਫਿਰ ਮੈਨੂੰ ਇੱਦਾਂ ਹੁੰਦਾ ਗੇਟ ਪਾ ਮਤਲਬ ਹਾਰਨ ਮਾਰਨ ਤੋਂ ਪਹਿਲਾਂ ਹੀ ਆਪਣਾ ਗੇਟ ਓਪਨ ਅਸੀਂ ਕਰ ਦਿੰਦੇ ਹੁੰਦੇ ਜਦੋਂ ਕਿਸੇ ਨੇ ਆਉਣਾ ਹੋਵੇ, ਕਿਉਂਕਿ ਓਬਵੀਅਸ ਹੈ ਕਿ ਸਭ ਕੁਝ ਦੱਸ ਕੇ ਆਉਂਦਾ ਅਗਲਾ ਕਿ ਅਸੀਂ ਅੱਜ ਆ ਰਹੇ ਹੈ ਨਾ। ਅਤੇ ਲਓ ਜੀ, ਇੱਥੇ ਜਪਜੋਤ ਔਰ ਮਾਸੀ ਜੀ ਪੂਰਾ ਉਹਦਾ ਪਲੇਅ ਕਰ ਰਹੇ ਸੀ, ਉਹ ਕਹਿੰਦਾ ਸੀ ਮੈਨੂੰ ਕੁਛ ਖਿਡਾਓ, ਮਾਸੀ ਜੀ ਪਲੇਅ ਕਰਵਾਉਣ ਲੱਗ ਰਹੇ ਸੀ, ਅਤੇ ਮੈਂ ਕੈਮਰਾ ਜ਼ਰੂਰ ਲਗਾਤਾ ਸੀ, ਮੈਂ ਕਿਹਾ ਚਲੋ ਇਹ ਦੋਨਾਂ ਜਣੇ ਪਲੇਅ ਕਰੀ ਜਾਂਦੇ, ਮੈਂ ਇਹਨਾਂ ਦੀ ਵੀਡੀਓ ਸ਼ੂਟ ਕਰ ਲੈਂਦੀ ਹਾਂ। ਅਤੇ ਆਪਣਾ ਸਾਹਮਣਾ ਬੂਹਾ ਵਿਹੜਾ ਆਪਣਾ ਬਹੁਤ ਲੰਮਾ ਏ, ਅਤੇ ਵੀਡੀਓ ਸ਼ੂਟ ਵੀ ਵੈਸੇ ਦੇਖੋ ਫੁੱਟਬਾਲ ਦੇ ਨਾਲ ਪਲੇਅ ਕਰ ਰਹੇ ਨੇ, ਬਸ ਆਉਣ ਵਾਲੀ ਆ ਮੰਮੀ ਜੀ, ਮੰਮੀ ਅਤੇ ਬਰੋ ਆਉਣਗੇ, ਦਵਾਈ ਲੈਣ ਆਉਂਦੇ ਹੁੰਦੇ। ਤੁਹਾਨੂੰ ਪਹਿਲਾਂ ਵੀ ਵਲੋਗਸ ਜਿਹੜੇ ਤਾਂ ਰੈਗੂਲਰ ਦੇਖਦੇ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਹੈ ਨਾ ਕਿ ਮੰਮੀ ਹਰੀ ਆਉਂਦੇ ਹੁੰਦੇ ਨੇ ਮੈਡੀਸਨ ਲੈਣ। ਅਤੇ ਚਲੋ ਜੀ, ਜਦੋਂ ਆਉਂਦੇ ਆ ਫਿਰ ਮਿਲਾਉਂਦੇ ਹਾਂ ਤੁਹਾਨੂੰ, ਠੀਕ ਹੈ ਜੀ।
ਤੇ ਲਓ ਜੀ, ਇੱਥੇ ਨਾ ਪਤਾ ਕੀ ਹੋਇਆ, ਮੈਂ ਨਾ ਬ੍ਰੇਕਫਾਸਟ ਸੁਬਾਹ ਨਹੀਂ ਕਰਿਆ ਸੀ ਤੇ ਮੈਨੂੰ ਇੱਦਾਂ ਹੀ ਸੀ, ਮੈਂ ਕਿਹਾ ਚੱਲ ਜਦੋਂ ਮੰਮੀ ਹਰੀ ਆਉਣਗੇ ਨਾ ਤੇ ਆਪਾਂ ਉਦੋਂ ਬ੍ਰੇਕਫਾਸਟ ਕਰ ਲਾਂਗੇ। ਤੇ ਇੱਥੇ ਮੈਂ ਕਰ ਰਹੀ ਸੀ ਬ੍ਰੇਕਫਾਸਟ, ਬਣਾ ਲਿਆ ਸੀ ਰੋਟੀ, ਤੁਹਾਨੂੰ ਪਤਾ ਹੀ ਹੈ। ਤੇ ਮੈਂ ਕਿਹਾ ਚਲੋ ਹੁਣ ਮੈਂ ਪਹਿਲਾਂ ਕਰ ਲੈਂਦੀ ਹਾਂ ਤੇ ਜਦੋਂ ਮੰਮੀ ਹਰੀ ਆਉਣਗੇ ਤਾਂ ਆਪਾਂ ਉਹਨਾਂ ਨੂੰ ਕਰਵਾ ਦਾਂਗੇ। ਤੇ ਇੱਥੇ ਮੈਂ ਰੈਡੀ ਕਰਕੇ ਲਈ ਸੀ ਬ੍ਰੇਕਫਾਸਟ ਤੇ ਮੈਂ ਮਾਸੀ ਜੀ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਵੀ ਖਾ ਲਓ, ਕਹਿੰਦੇ ਆਪਾਂ ਖਾ ਕਰਕੇ ਆਏ ਹਾਂ ਬ੍ਰੇਕਫਾਸਟ। ਤੇ ਚਲੋ ਜੀ, ਮੈਂ ਇੱਥੇ ਕਰ ਲਿਆ ਆਪਣਾ ਬ੍ਰੇਕਫਾਸਟ। ਤੇ ਲਓ ਜੀ, ਉਹ ਆ ਗਏ ਮੰਮੀ ਤੇ ਬ੍ਰਦਰ। ਤੇ ਜਪਜੋਤ ਬਹੁਤ ਹੈਪੀ ਹੋ ਰਿਹਾ ਸੀ ਕਿਉਂਕਿ ਮਾਮੂ ਜੀ ਅਗਲੇ ਦੇ ਆ ਰਹੇ ਨੇ, ਹੈ ਨਾ, ਨਾਨੀ ਜੀ ਆ ਰਹੇ ਨੇ, ਅਗਲੇ ਨੇ ਹੈਪੀ ਤਾਂ ਹੋਣਾ ਹੀ ਆ। ਤੇ ਬਾਕੀ ਵੀਡੀਓ ਦੀ ਕਲਿੱਪ ਸਮ ਟਾਈਮ ਆਪਾਂ ਫਾਸਟ ਕਰੀ ਹੁੰਦੀ, ਧਿਆਨ ਰੱਖਿਆ ਕਰੋ, ਤਾਂ ਕਰਕੇ ਭੱਜੇ ਭੱਜੇ ਜੇ ਫਿਰਦੇ ਹੁੰਦੇ ਆਪਾਂ ਵੀਡੀਓ ਦੇ ਵਿੱਚ। ਲਓ ਜੀ, ਇਹ ਆਪਣੇ ਮੰਮੀ ਹੈ ਤੇ ਉਹ ਆਪਣਾ ਬ੍ਰਦਰ ਹੈ, ਠੀਕ ਹੈ ਜੀ। ਲਓ ਜੀ, ਨਾਨੀ ਜੀ ਨੇ ਪਿਆਰ ਕਰ ਲਿਆ ਆਪਣੇ, ਠੀਕ ਹੈ ਜੀ, ਤੇ ਮਾਮੂ ਜੀ ਨੇ ਵੀ ਕਰ ਲਈ ਪਾਰੀ। ਤੇ ਲਓ ਜੀ, ਹੁਣ ਆਪਾਂ ਮੈਂ ਔਰ ਮਾਸੀ ਅਸੀਂ ਛੇੜੀ ਜਾਂਦੇ ਸੀ, ਮੰਮੀ ਦਾ ਸੂਟ ਦਾ ਕਲਰ ਬੜਾ ਸਾਨੂੰ ਸੋਹਣਾ ਲੱਗਿਆ ਸੀ। ਮੰਮੀ ਕਹਿਣ ਲੱਗੇ, ਕੁੜੀਏ ਤੈਨੂੰ ਤਾਂ ਸੂਟਾਂ ਦੀ ਪਈ ਰਹਿੰਦੀ ਆ, ਪਾਉਣੇ ਤਾਂ ਹੁੰਦੇ ਨਹੀਂ ਤੇ ਪਰ ਤੈਨੂੰ ਸੂਟਾਂ ਦੀ ਪਈ ਹੁੰਦੀ ਆ। ਤੇ ਲਓ ਜੀ, ਹੁਣ ਆਪਾਂ ਬਸ ਰੋਟੀ ਪਾਣੀ ਖਵਾਵਾਂਗੇ ਤੇ ਗੱਲਾਂ ਬਾਤਾਂ ਕਰਦੇ ਪਹਿਲਾਂ ਤਾਂ, ਫਿਰ ਰੋਟੀ ਪਾਣੀ ਖਵਾਵਾਂਗੇ ਤੇ ਮਿਲਦੇ ਫਿਰ ਆਪਾਂ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਤੇ ਲਓ ਜੀ, ਮੈਂ ਕੁਰਸੀਆਂ ਵਗੈਰਾ ਬਾਹਰ ਕੱਢ ਕੇ ਲੈ ਆਈ ਹਾਂ ਤੇ ਹੁਣ ਬਸ ਇਸ ਤੋਂ ਬਾਅਦ ਗੱਲਾਂ ਬਾਤਾਂ ਕਰਨਗੇ ਸਾਰੇ ਜਣੇ। ਤੇ ਦੇਖੋ ਤੁਸੀਂ ਕਲਿੱਪ ਨੂੰ ਇੰਜੋਏ ਕਰੋ। ਤੇ ਲਓ ਜੀ, ਇੱਥੇ ਨਾ ਅਸੀਂ ਬੈਠ ਕੇ ਗੱਲਾਂ ਮਾਰ ਰਹੇ ਸੀ ਤੇ ਇਹ ਜਪਜੋਤ ਵਾਸਤੇ ਮੰਮੀ ਕੈਂਡੀਜ਼ ਵਗੈਰਾ ਤੇ ਚਾਕਲੇਟ ਵਗੈਰਾ ਲੈ ਕੇ ਆਏ ਸੀ ਤੇ ਜਪਜੋਤ ਦੇਖ ਰਿਹਾ ਸੀ। ਤੇ ਬਾਕੀ ਨਾ ਇੱਕ ਟਿਫਨ ਲੈ ਕੇ ਆਏ ਸੀ ਜਪਜੋਤ ਦਾ, ਕਿਉਂਕਿ ਨਾ ਜਿੱਦਣ ਅਸੀਂ ਅਬੋਹਰ ਗਏ ਸੀ ਤੇ ਮੰਮੀ ਨੇ ਉੱਦਣ ਆਉਣ ਦੀ ਬਾਕੀ ਸਾਨੂੰ ਬ੍ਰੇਕਫਾਸਟ ਆਲੂ ਦੇ ਪਰੌਂਠੇ ਬਣਾ ਕੇ ਦਿੱਤੇ ਸੀ ਨਾ, ਤੇ ਜਪਜੋਤ ਦਾ ਪਰੌਂਠਾ ਵਿੱਚ ਪਾਤਾ ਸੀ ਇਹਦੇ ਟਿਫਨ ਦੇ ਵਿੱਚ। ਅਸੀਂ ਟਿਫਨ ਆਪਣਾ ਲੈ ਕੇ ਗਏ ਸੀ ਤੇ ਉਹ ਟਿਫਨ 'ਚ ਪਾਤਾ ਤੇ ਉਹ ਭੁਲੇਖੇ ਨਾਲ ਕਿਤੇ ਪਤਾ ਨਹੀਂ ਡਿੱਗ ਡੁੱਗ ਗਿਆ, ਟੇਬਲ 'ਤੇ ਰੱਖਿਆ ਸੀਗਾ ਤੇ ਹੱਥ ਕਿਤੇ ਵੱਜ ਵੁੱਜ ਗਿਆ ਹੋਊਗਾ, ਉਹ ਥੱਲੇ ਡਿੱਗ ਗਿਆ। ਤੇ ਉਹ ਡੱਬਾ ਜਦੋਂ ਅਸੀਂ ਰਾਹ ਦੇ ਵਿੱਚ ਆ ਗਏ ਤੇ ਮੰਮੀ ਜੀ ਦਾ ਫੋਨ ਆਇਆ, ਕਹਿੰਦੇ ਤੁਹਾਡਾ ਡੱਬਾ ਤਾਂ ਇੱਥੇ ਰਹਿ ਗਿਆ ਵਿੱਚ ਪਰੌਂਠਾ ਜਪਜੋਤ ਦਾ। ਤੇ ਮੈਂ ਕਿਹਾ ਚਲੋ ਕੋਈ ਨਾ, ਤੁਸੀਂ ਇੱਥੇ ਰੱਖ ਲਓ, ਜਦੋਂ ਕਿਤੇ ਆਏ ਨਾ ਤੇ ਤੁਸੀਂ ਆਉਂਗੇ ਤੇ ਉਦੋਂ ਕੋਈ ਨਾ ਡੱਬਾ ਆ ਜਾਊਗਾ ਤੇ ਕੋਈ ਗੱਲ ਨਹੀਂ, ਤੇ ਤੁਸੀਂ <laughs> ਪਰੌਂਠਾ ਕੱਢ ਕੇ ਖਾ ਲਓ। ਮੈਂ ਕਿਹਾ ਹੁਣ ਤੇ ਭਈ ਫਿਰ ਮੰਮੀ ਇੰਨਾ ਹੱਸਣ ਲੱਗ ਗਏ। ਮੰਮੀ ਚਲ, ਮੈਂ ਕਿਹਾ ਕੋਈ ਨਾ ਡੱਬਾ ਤਾਂ ਆ ਹੀ ਜਾਊਗਾ, ਤੁਸੀਂ ਪਰੌਂਠਾ ਜ਼ਰੂਰ ਖਾਓ ਕੱਢ ਕੇ, ਮੈਂ ਕਿਹਾ ਵਿੱਚੋਂ। ਤੇ ਐਂ ਹੋਇਆ। ਤੇ ਇੱਥੇ ਮੰਮੀ ਜੀ ਤੇ ਮਾਸੀ ਜੀ ਗੱਲਾਂ ਕਰ ਰਹੇ ਸੀ, ਕਿਉਂਕਿ ਮੰਮੀ ਜੀ ਤੁਹਾਨੂੰ ਪਤਾ ਹੀ ਆਪਣੇ ਮੰਮੀ ਜੀ ਸਾਸੂ ਮਾਂ ਆਪਣੇ ਗਏ ਹੋਏ ਸੀ ਗੁਰਦੁਆਰਾ ਸਾਹਿਬ ਹੈ ਨਾ ਭੋਗ 'ਤੇ, ਤੇ ਤਾਂ ਪਾਪਾ ਵੀ ਡੈਡੀ ਵੀ ਉੱਧਰ ਗਏ ਹੋਏ ਸੀ। ਇੱਥੇ ਨਾ ਮਾਸੀ ਜੀ ਔਰ ਮੰਮੀ ਜੀ ਗੱਲਾਂ ਕਰ ਰਹੇ ਸੀਗੇ ਤੇ ਮਾਮੂ ਔਰ ਜਪਜੋਤ ਇੱਧਰ ਕਿਤੇ ਪਲੇ ਪਲੂ ਕਰਦੇ ਸੀ ਮੈਨੂੰ ਲੱਗਦਾ। ਤੇ ਮੈਂ ਮੈਨੂੰ ਲੱਗਦਾ ਰੋਟੀ ਪਾ ਕੇ ਦੇਣ ਲੱਗ ਗਈ ਸੀ। ਤੇ ਹੁਣ ਇਹ ਰੋਟੀ ਪਾਣੀ ਖਾਣਗੇ ਤੇ ਮਿਲਦੇ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਸਾਡਾ ਹੋ ਗਿਆ ਰੋਟੀ ਪਾਣੀ ਕੰਪਲੀਟ ਹੋ ਗਿਆ। ਤੇ ਇੱਕ ਮਿੰਟ ਵਲੌਗ ਮੈਂ ਕਿਹਾ ਕਰ ਹੀ ਲੈ ਸ਼ੂਟ। ਸਾਡਾ ਰੋਟੀ ਪਾਣੀ ਹੋ ਗਿਆ ਡਨ ਤੇ ਅਸੀਂ ਬਰਤਨ ਬੁਰਤਨ ਮੈਂ ਕਰ ਲਏ ਸਾਫ਼। ਹੁਣ ਇਹ ਮਾਰਦੇ ਗੱਲਾਂ ਤੇ ਕੰਮ ਅਸੀਂ ਇੱਧਰੋਂ ਕਿਚਨ ਜਾਂ ਨਿਬੇੜ ਲਿਆ, ਚਾਹ ਪਾਣੀ ਪੀਵਾਂਗੇ, ਥੋੜ੍ਹਾ ਰੈਸਟ ਆਰਾਮ ਜਿਹੀ ਨਾਲ ਪੀਂਦੇ ਹਾਂ। ਚਾਹ ਬਣਾਉਣੀ, ਚਾਹ ਨਹੀਂ ਪਈ ਸੀ ਤੇ ਰੋਟੀ ਖਵਾਤੀ, ਕਿਉਂਕਿ ਮੈਡੀਸਨ ਲੈ ਕੇ ਆਏ ਸੀ, ਫਿਰ ਮੈਡੀਸਨ ਖਾਣੀ ਸੀ ਤੇ ਰੋਟੀ ਦਾ ਕੰਮ ਲਈ। ਹੁਣ ਅਸੀਂ ਮਾਰਦੇ ਹਾਂ ਗੱਲਾਂ ਕੈਮ।
ਤੇ ਲਓ ਜੀ, ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ। ਤੇ ਇੱਥੇ ਬ੍ਰਦਰ ਕਹਿੰਦਾ, ਮੇਰੇ ਤਾਂ ਕਹਿੰਦਾ ਨੇਲ ਕੱਟਣ ਦਾ ਟਾਈਮ ਹੀ ਨਹੀਂ ਲੱਗਦਾ, ਕਹਿੰਦਾ ਇੱਥੇ ਆ ਕੇ ਨੇਲ ਕੱਟ ਕੱਟਲਦਾ ਮੈਂ ਨਾ, ਕਹਿੰਦਾ ਮੈਂ ਤਾਂ ਇੱਥੇ ਆਪਦੇ ਨੇਲ ਕੱਟਦਾ, ਤੂੰ ਮੈਨੂੰ ਨੇਲ ਕਟਰ ਹੀ ਦੇ ਦੇ ਕਹਿੰਦਾ, ਕਿਉਂਕਿ ਡੈਡੀ ਜੀ ਹੈ ਨਹੀਂ ਸੀ, ਹਸਬੈਂਡ ਵੀ ਜੋਬ 'ਤੇ ਗਏ ਸੀ, ਵਿਚਾਰਾ ਕੀ ਇਹਦੇ ਨਾਲ ਗੱਲਾਂ ਮਾਰਦਾ। ਅਤੇ ਸਾਡੀਆਂ ਬੀਬੀਆਂ ਦੀਆਂ ਗੱਲਾਂ ਤਾਂ ਬੀਬੀਆਂ ਵਾਲੇ ਮੁੰਡੇ ਤੁਹਾਨੂੰ ਪਤਾ ਕਿੱਥੇ ਸੁਣਦੇ ਅੱਜ ਕੱਲ੍ਹ ਦੇ ਸੂਟਾਂ ਬੂਟਾਂ ਦੀਆਂ ਜਾਂ ਹੋਰ ਘਰੇਲੂ ਗੱਲਾਂ ਹੈ ਨਾ। ਅਤੇ ਇਹ ਵਿਚਾਰਾ ਬੋਰ ਹੋ ਰਿਹਾ ਸੀ, ਮੈਨੂੰ ਕਹਿੰਦਾ ਨੇਲ ਕਟਰ ਹੀ ਲਿਆ ਦੇ ਭੈਣੇ ਮੇਰੀਏ, ਅਤੇ ਮੈਂ ਤਾਂ ਨੇਲ ਹੀ ਕੱਟ ਲੈਣਾ। ਅਤੇ ਵੀ ਇਹ ਤਾਂ ਨੇਲ ਕੱਟਣ ਲੱਗ ਗਿਆ। ਅਤੇ ਜਪਜੋਤ ਆਪਣੇ ਮਾਮੂ ਦੇ ਨਾਲ ਉਹੀ ਪਲੇ ਕਰ ਰਿਹਾ ਸੀ ਅਤੇ ਮੰਮੀ ਔਰ ਮਾਸੀ ਔਰ ਮੈਂ ਗੱਲਾਂ ਮਾਰ ਰਹੇ ਸੀ। ਅਤੇ ਹੁਣ ਮੰਮੀ ਜੀ ਨੇ ਲੈਣੀ ਸੀ ਦਵਾਈ, ਤੁਹਾਨੂੰ ਦੱਸਿਆ ਸੀ ਰੋਟੀ ਤੋਂ ਬਾਅਦ ਕੁਛ ਇਹ ਬ੍ਰੇਕਫਾਸਟ ਮੰਮੀ ਇਹਦੀ ਲੇਟ ਹੀ ਕਰਦੇ ਨੇ। ਅਤੇ ਲਓ ਜੀ, ਇੱਥੇ ਫਿਰ ਮੈਂ ਚੱਕ ਲਈ ਕੁਰਸੀ ਮੈਂ ਵੀ, ਅਤੇ ਮੈਂ ਕਹਿਣਾ ਥੋੜ੍ਹੀ ਜਿਹੀ ਰੋਟੀ ਹਜਮ ਹੁੰਦੀ ਅਤੇ ਫਿਰ ਆਪਾਂ ਕੌਫੀ ਵਗੈਰਾ ਬਣਾਉਂਦੇ, ਜੇ ਵੀ ਜਿਹੜੀ ਪੀ ਜਿਹੜੀ ਚੀਜ਼ ਪੀਣੀ ਹੋਊਗੀ, ਕਿਉਂਕਿ ਮੰਮੀ ਆਉਂਦੇ ਸਾਰ ਮੈਂ ਖਾਣਾ ਹੀ ਖਵਾਤਾ ਸੀ, ਬ੍ਰੇਕਫਾਸਟ ਕਰਵਾਤਾ ਸੀ। ਅਤੇ ਇੱਥੇ ਜਪਜੋਤ ਲੱਗਾ ਪਿਆ ਸੀ ਛੋਟੀ ਦਾਦੀ ਦੇ ਨਾਲ ਗੱਲਾਂ ਮਾਰਨ। ਅਤੇ ਇਸ ਤੋਂ ਬਾਅਦ ਹੁਣ ਅਸੀਂ ਗੱਲਾਂ ਬਾਤਾਂ ਮਾਰਾਂਗੇ, ਸੂਟਾਂ ਬੂਟਿਆਂ ਦੀ ਮਾਰਦੀਆਂ ਬੀਬੀਆਂ ਤਾਂ ਗੱਲਾਂ, ਹੋਰ ਕਿਹੜੀਆਂ ਮਾਰਦੀਆਂ ਨੇ। ਅਤੇ ਲਓ ਜੀ, ਇੱਥੇ ਹੋਰ ਬਸ ਗੱਲਾਂ ਬਾਤਾਂ ਕਰਦੇ ਹਾਂ। ਅਤੇ ਲਓ ਜੀ, ਹੁਣ ਮੈਂ ਚਾਹ ਮੈਨੂੰ ਲੱਗਦਾ ਕੌਫੀ ਬਣਾਉਣ ਲੱਗ ਗਈ ਹਾਂ, ਅਤੇ ਹੁਣ ਮੈਂ ਕੌਫੀ ਬਣਾਉਂਗੀ। ਅਤੇ ਨਹੀਂ, ਹਜੇ ਮੈਨੂੰ ਲੱਗਦਾ ਮੈਂ ਧਰ ਕੇ ਆਈ ਹਾਂ ਕੌਫੀ ਅਤੇ ਮੈਂ ਕਿਹਾ ਰਿੱਝੂਗੀ ਅਤੇ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਫਿਰ ਨੈਕਸਟ ਕਲਿੱਪ ਦੇ ਨਾਲ। ਅਤੇ ਲਓ ਜੀ, ਇੱਥੇ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਸੀ ਅਤੇ ਤੁਹਾਨੂੰ ਪਤਾ ਹੀ ਹੈ ਜਦੋਂ ਕਿਤੇ ਪੇਕਿਆਂ ਤੋਂ ਆਪਣੇ ਬ੍ਰਦਰ, ਮਾਂ, ਪਾਪਾ ਹੈ ਨਾ, ਆਪਣਾ ਕੋਈ ਨਾ ਕੋਈ ਆਉਂਦਾ, ਬਹੁਤ ਖੁਸ਼ੀ ਹੁੰਦੀ ਹੈ ਕੁੜੀ ਦੇ ਲਈ। ਉਹ ਦਿਨ ਬਹੁਤ ਹੀ ਜਦੋਂ ਬਹੁਤ ਖੁਸ਼ੀ ਵਾਲਾ ਹੁੰਦਾ ਨਾ, ਕਿਉਂਕਿ ਕਾਫੀ ਦਿਨਾਂ ਬਾਅਦ ਅਸੀਂ ਤਾਂ ਵੈਸੇ ਹੁਣ ਤਾਂ ਜਲਦੀ ਆ ਗਏ ਸੀ, ਕਿਉਂਕਿ ਥੋੜ੍ਹੇ ਦਿਨ ਪਹਿਲੇ ਇਸ ਤਾਂ ਜਾ ਕੇ ਆਏ ਸੀ। ਕਈ ਵਾਰ ਤਾਂ ਸਾਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੁੰਦਾ, ਕਿੰਨਾ ਕਿੰਨਾ ਟਾਈਮ ਨਹੀਂ ਅਸੀਂ ਜਾਂਦੇ। ਅਤੇ ਜਦੋਂ ਇੱਕੋ ਵਾਰੀ ਮੰਮੀ ਹੋਰੀ ਫਿਰ ਸਾਨੂੰ ਕਿਤੇ ਮਿਲਣ ਆਉਂਦੀ, ਇੰਨਾ ਚਾਅ ਚੜ੍ਹਦਾ, ਚਾਅ ਤਾਂ ਭਾਵੇਂ ਦੋ ਦਿਨਾਂ ਬਾਅਦ ਹੀ ਮਾਂ ਪਿਓ ਆ ਜਾਏ ਤਾਂ ਵੀ ਚੜ੍ਹਦਾ ਹੀ ਆ। ਅਤੇ ਚਲੋ ਜੀ, ਬਸ ਬਹੁਤ ਖੁਸ਼ੀ ਲ ਹੁੰਦੀ ਹੈ ਜਦੋਂ, ਪਰ ਪਤਾ ਨਹੀਂ ਲੱਗਦਾ ਕਦੋਂ ਆਉਂਦੇ ਅਤੇ ਕਦੋਂ ਚੱਲ ਜਾਂਦੇ, ਪਤਾ ਨਹੀਂ ਲੱਗਦਾ, ਕਿਉਂਕਿ ਰਾਤ ਰਹਿਣ ਦਾ ਟਾਈਮ ਨਹੀਂ ਹੁੰਦਾ। ਤੁਹਾਨੂੰ ਪਤਾ ਡੋਲਰ ਹੈਗਾ ਘਰੇ ਹੈ ਨਾ, ਫਿਰ ਉਹਨੂੰ ਛੱਡ ਕੇ ਆਇਆ ਨਹੀਂ ਜਾਂਦਾ ਹੈ ਨਾ। ਜਦੋਂ ਆਪਾਂ ਘਰੇ ਆਪਣਾ ਜਾਨਵਰ ਪਾਲਿਆ ਹੁੰਦਾ, ਉਹਨੂੰ ਆਪਾਂ ਇੱਕ ਫੈਮਿਲੀ ਮੈਂਬਰ ਦੇ ਤੌਰ 'ਤੇ ਲੈਂਦੇ, ਉਹਦਾ ਖਾਣਾ ਪੀਣਾ ਤੋਂ ਲੈ ਕੇ ਉਹਦਾ ਪੂਰਾ ਧਿਆਨ ਰੱਖਣਾ ਹੁੰਦਾ ਆਪਾਂ। ਸੋ ਇਸ ਪ੍ਰਕਾਰ ਉਹਦਾ ਵੀ ਇਸੇ ਪ੍ਰਕਾਰ ਹੀ ਉਹਦਾ ਧਿਆਨ ਦਿੱਤਾ ਜਾਂਦਾ ਅਤੇ ਖਾਣਾ ਕੀ ਹੈ, ਪੀਣਾ ਕੀ ਹੈ। ਸੋ ਆਪਾਂ ਜਦੋਂ ਕਿਤੇ ਮੰਮੀ ਹੋਰੀ ਤੇ ਬਾਹਰ ਰਹਿਣ ਤਾਂ ਫਿਰ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਮੰਮੀ ਹੋਰੀ ਰਾਤ ਬਿਲਕੁਲ ਹੀ ਨਹੀਂ ਰਹਿ ਸਕਦੇ ਜਦੋਂ ਦਾ ਉਹ ਰੱਖਿਆ ਹੈਗਾ। ਉਹ ਵੀ ਅਸੀਂ ਦਿੱਤਾ ਸੀ, ਸਾਡੇ ਕੋਲ ਪਹਿਲਾਂ।
ਉਹਦੀ ਮਤਲਬ ਸਾਡੇ ਕੋਲ ਹੁੰਦੀ ਸੀਗੀ ਕੁੱਤੀ, ਅਤੇ ਉਹ ਅਸੀਂ ਜਪਜੋਤ ਦੇ ਉਹਨੇ ਦ ਮਾਰਤੇ ਸੀਗੇ ਨਹੁੰ ਕੁੱਤੀ ਨੇ, ਅਤੇ ਉਸ ਤੋਂ ਬਾਅਦ ਅਸੀਂ ਉਹ ਕੁੱਤੀ ਵੀ ਦੇ ਦਿੱਤੀ ਸੀ ਅਤੇ ਉਹਦੇ ਬੱਚਾ ਸੀਗਾ ਜਿਹੜਾ ਅਸੀਂ ਮੰਮੀ ਹਰਾਂ ਨੂੰ ਦਿੱਤਾ ਸੀ ਅਤੇ ਹੁਣ ਤਾਂ ਉਹ ਕਾਫੀ ਵੱਡਾ ਹੋ ਗਿਆ, ਤਿੰਨ ਸਾਲ ਦੇ ਕਰੀਬ ਹੋਣ ਵਾਲਾ ਹੋਊਗਾ ਮੇਰੇ ਹਿਸਾਬ ਨਾਲ ਉਹ ਤਾਂ। ਅਤੇ ਬਹੁਤ ਸੱਚੀ ਉਹਨੂੰ ਵੀ ਆਪਾਂ ਜਿਵੇਂ ਰੱਖ ਲਈਏ ਉੱਦਾਂ ਹੀ ਹੁੰਦਾ ਨਾ ਜਾਨਵਰ ਨੂੰ, ਜਿਵੇਂ ਆਪਾਂ ਪਿਆਰ ਦੇਵਾਂਗੇ ਉੱਦਾਂ ਹੀ। ਅਤੇ ਉਹ ਜਾਂ ਮੰਨ ਕੇ ਚੱਲੋ ਜਦੋਂ ਕਿਤੇ ਡੈਡੀ ਇੱਧਰ ਉੱਧਰ ਆ ਜਾਣ ਨਾ, ਜਿਵੇਂ ਡੈਡੀ ਰਹਿ ਕੇ ਗਏ ਸੀ ਪਿੱਛੇ ਦੋ ਰਾਤਾਂ, ਅਤੇ ਉਹ ਰੋਟੀ ਪਾਣੀ ਛੱਡ ਦਿੰਦਾ।
ਲਓ ਜੀ, ਹੁਣ ਆ ਗਈ ਜਾਣ ਦੀ ਵਾਰੀ ਤੇ ਹੁਣ ਮੰਮੀ ਹਰੀ ਕਹਿੰਦੇ ਅਸੀਂ ਤਾਂ ਚੱਲਦੇ ਆ ਬਈ। ਸਾਢੇ ਤਿੰਨ ਵਜੇ ਹੋ ਗਏ। ਵਲੌਗ ਬਸ ਮੈਂ ਇਸ ਤੋਂ ਬਾਅਦ ਐਡੀਟਿੰਗ ਤਾਂ ਕੀਤੀ ਪਈ ਆ, ਥੰਬਨੇਲ ਬਣਾ ਕੇ ਤੇ ਵਲੌਗ ਚਾਰ ਵਜੇ ਤੱਕ, ਸਵਾ ਚਾਰ ਵਜੇ ਤੱਕ ਪਾ ਦੂੰਗੀ ਮੈਂ। ਤੇ ਹੁਣ ਚੱਲੇ, ਮਾਸੀ ਨਾਲ ਹੀ ਵਗ ਜਾਣਗੇ ਉਧਰ, ਰਾਹ 'ਚ ਫਿਰ ਤਾਰ ਜਾਣਗੇ ਮੰਮੀ ਹਰੀ। ਉਹ ਮਾਸੀ, ਇਹ ਦੇਖੋ ਮਾਸੀ ਹੱਸੀ ਜਾਂਦੇ ਆ।
ਫਿਰ ਤੁਸੀਂ ਕੁੱਟਦੇ ਸੀ ਮੈਨੂੰ। ਇਹ ਤੇ ਨਹੀਂ, ਉਹ ਮਾਮੇ ਨਾਲ ਹੀ ਜਾਵੜਾ।
ਇਹਨੂੰ ਆਇਆ ਮੈਂ ਇੱਥੇ ਨਹੀਂ ਪੁੱਤ ਆਪਾਂ ਜਾਂਦੇ। ਦਾ- ਇਹ ਮਾਮੂ ਕਹਿੰਦਾ ਮੈਂ ਹੀ ਛੱਡ ਜੂੰਗਾ ਦਾਦੀ ਨੂੰ।
ਇਹ ਖਰਾਬ ਆ, ਤੇਲ ਨਹੀਂ ਇਹ 'ਚ।
ਤੇਲ ਹੈ ਨਹੀਂ ਇਹਦੇ ਵਿੱਚ।
ਤੁਸੀਂ ਮੇਰੇ ਨਾਲ ਜਾ ਵੜੋ ਤੇ ਡੈਡੀ ਨਾਲ ਆ ਜਾਓ।
ਹੁਣ ਇਹਨੂੰ ਆਏ ਆ ਸਕੂਟਰੀ ਤੇ ਛੱਡ ਕੇ ਆਉਣ ਦਾਦੀ ਨੂੰ, ਤੇ ਮੈਂ ਵੀ ਝੂਟਾ ਲਵਾਂ, ਐ ਹੋਇਆ ਪਿਆ ਇਹਨੂੰ।
ਇਹਨੂੰ ਦੱਸਣਾ ਪੈਂਦਾ ਵੀ ਇਹ 'ਚ ਤੇਲ ਹੈ ਨਹੀਂ, ਤੇਲ ਲੈ, ਤੇਲ ਹੈ ਨਹੀਂ ਗੱਡੀ 'ਚ, ਸਕੂਟਰੀ ਤੁਹਾਡੀ 'ਚ।
ਤੇਲ ਹੈ ਨਹੀਂ ਪੁੱਤ।
ਹਵਾ ਵੱਜੂ ਨਾਲ।
ਆ ਵੇਖ ਮੰਮੀ ਹੁਣ ਜਾਂਦੇ ਆ ਮੰਮੀ ਦੀ। ਮੰਮੀ ਪੱਠੇ ਪਾ ਕੇ ਹਟੀ ਆ, ਇੱਧਰ ਇਹ ਇਹਨਾਂ ਤੇ ਮੈਂ ਫੋਟੋ ਸ਼ੂਟ ਕਰਕੇ ਹਟੀ ਆ, ਖੜੇ ਵੇ ਮੈਂ ਫੋਟੋ ਸ਼ੂਟ ਕੀਤਾ ਨਾ, ਇਹ ਬੀਬੀਆਂ ਇੱਕ ਜਗ੍ਹਾ ਤੇ ਖੜ ਕੇ ਹਿਲਦੀਆਂ ਨਹੀਂ।
ਚੱਲ ਲੈ ਕਿ ਦੋ
ਵੇਖੀ ਹਿੱਲ ਗਈ ਕੋਈ ਨਹੀਂ।
ਦੋ ਦੇ ਇਕੱਠੇ।
ਲੈ ਕੇ ਆਉਣੀ ਆ ਮੈਂ, ਬਸ ਤੁਰਦੇ ਆ ਮੰਮੀ ਹਰੀ, ਮੈਂ ਲੈ ਕੇ ਆਉਣੀ ਆ, ਮੈਂ ਲੈ ਕੇ ਆਉਣੀ ਆ, ਲਿਆਉਣੀ ਆ। ਲਓ ਜੀ, ਹੁਣ ਚੱਲਦੇ ਆ। ਚਲ ਆ ਜਾ ਪੁੱਤ, ਆਪਾਂ ਉੱਥੋਂ ਤੱਕ ਝੂਟਾ ਲੈ ਲਈਏ। ਮੰਮੀ ਥੋੜਾ ਜਿਹਾ ਪਾਣੀ ਮਿਕਸ ਕਰਕੇ ਜੱਪੂ ਦੇ ਪਾ ਦੀ, ਤੱਤਾ ਪਿਆ। ਚਲੋ ਜੀ, ਹੁਣ ਤੁਰਦੇ ਆ। ਚਲੋ ਜੀ। ਡੋਲੂ ਭਾਂਡੇ ਖੜਕਾਈ ਜਾਂਦੀ ਆ ਬੀਬੀ, ਬੀਬੀ ਕਹਿੰਦੇ ਖੜਕਾ।
ਦਾਦੂ ਹੁੰਦਾ ਦੁਬਾਰੇ ਲੈ ਕੇ ਆਊ। ਦੁਬਾਰਾ ਲੈ ਕੇ ਆਊਗਾ।
ਚਲੋ ਚੰਗਾ, ਸਤਿ ਸ੍ਰੀ ਅਕਾਲ। ਚਲੋ ਸਤਿ ਸ੍ਰੀ ਅਕਾਲ ਕਰਦੇ ਪੁੱਤ, ਸਤਿ ਸ੍ਰੀ ਅਕਾਲ।
ਆ ਜਾ।
ਚੰਗਾ, ਸਤਿ ਸ੍ਰੀ ਅਕਾਲ।
ਸਟਾਰਟ ਕਰ ਸਟਾਰਟ ਕਰ ਦੇ, ਸਟਾਰਟ ਕਰ ਦੇ, ਸਾਰੀ ਕਰ ਦੇ ਨਾਲ। ਚਲੋ।
ਚਲੋ ਜੀ, ਹੁਣ ਚੱਲਦੇ। ਪਾਰੀਆਂ ਪੂਰੀਆਂ ਹੋ ਗਈਆਂ ਇਹਨਾਂ ਦੀਆਂ। ਵੇਖ ਕਿਵੇਂ ਤੇਰੇ ਤੇ ਹੀ ਅੱਖ ਰੱਖੀ ਬੈਠਾ ਤਾਂ, ਮਾਸੀ ਤੇ ਅੱਖ ਰੱਖੀ ਬੈਠਾ, ਕਹਿੰਦਾ ਨਹੀਂ ਜਾਣਾ ਤੂੰ ਨਾਲ ਚੜ ਕੇ। ਤੈਨੂੰ ਤੇ ਮੈਨੂੰ ਸਾਨੂੰ ਲੈ ਕੇ ਜਾਊਗਾ, ਮੈਨੂੰ ਲੈ ਕੇ ਜਾਊ ਲੱਗਦਾ ਨਾਲ। ਛੱਡ ਆਈਏ ਫਿਰ।
ਫਿਰ ਉੱਥੇ ਨਹੀਂ ਰੌਲਾ ਪਾਉਂਦਾ। ਹੁਣ ਆ ਮੁੰਡੇ ਤਾਂ ਲੰਘਣਗੇ, ਨਾਲੇ ਹਵਾ ਨਹੀਂ ਵੱਜਣੀ।
ਹਾਂ, ਸੇਬ ਪਏ ਮੇਰੇ ਸੱਚ।
ਸੇਬ ਆ ਦਾਦੀ ਫੜੀ, ਸੇਬ ਆ। ਚਲੋ ਫਿਰ ਅਸੀਂ ਛੱਡ ਕੇ ਆਈਏ।
ਚੰਗਾ ਭਾਈ, ਬਹਿ ਕੇ ਤਾਂ ਦੇਖ ਲੈਂਦੇ।
ਤੂੰ ਨਹੀਂ ਜਾਣਾ, ਅਸੀਂ ਛੱਡ ਕੇ ਆਵਾਂਗੇ ਤੈਨੂੰ, ਹਨਾ?
ਮੈਨੂੰ ਵਗ ਜਾਣ ਦੇ ਪੁੱਤ।
ਮੈਨੂੰ ਪਤਾ ਫਿਰ ਰੋਊਗਾ। ਉਹ ਤਾਂ ਵਧੀਆ ਸੀ, ਚੱਲ ਕੋਲੋਂ ਕੋਲੋਂ ਜਾਂਦੇ ਸੀ।
ਹੋਰ ਉੱਥੇ
ਚੱਲ ਇੱਧਰ ਹੋ ਜਾ ਫਿਰ ਤੂੰ।
ਦੋਨੇ ਬਹਿ ਜਾ, ਨਾਲੇ ਦਾਦੀ ਨਾਲੇ ਤੂੰ।
ਚਲੋ ਜੀ, ਹੁਣ ਚੱਲੇ ਮੰਮੀ ਹਰੀ, ਬਾਏ।
ਦੋਨੇ ਬੈਠੋ, ਇੱਧਰ ਦੀ ਬਹਿ ਜਾ।
ਚਲੋ ਚਲੋ, ਹਾਂ। ਲਓ ਜੀ, ਗੇਟ ਖੋਲਾਂ ਮੈਂ, ਗੇਟ ਖੋਲ ਕੇ ਆਉਣੀ ਆ। ਜਾਣ ਦਾ ਟਾਈਮ ਪਤਾ ਹੀ ਨਹੀਂ ਲੱਗਦਾ ਕਦੋਂ ਆ ਜਾਂਦਾ, ਮਿੰਟ ਦੇ ਵਿੱਚ ਚਲੇ ਜਾਂਦੇ।
ਤੇ ਲਓ ਜੀ, ਜਾਣ ਦਾ ਟਾਈਮ ਆ ਗਿਆ ਤੇ ਮੈਂ ਇੱਥੇ ਖੋਲ੍ਹਣ ਆ ਗਈ ਸੀ ਗੇਟ। ਤੇ ਹੁਣ ਮੰਮੀ ਹਰਾਂ ਨੇ ਜਾਣਾ ਹੈਗਾ ਤੇ ਬਿਲਕੁਲ ਇੱਦਾਂ ਲੱਗਦਾ ਹੁੰਦਾ ਜਦੋਂ ਜਾਣਾ ਹੁੰਦਾ ਨਾ ਤੇ ਐਂ ਜੀ ਕਰਦਾ ਹੁੰਦਾ ਨਾਲ ਹੀ ਕਿਤੇ ਜਾ ਵੜੀਏ। ਸੱਚੀ ਦੱਸਾਂ ਤਾਂ ਜਿਹੜੀ ਸੱਚਾਈ ਉਹੀ ਦੱਸੀ ਜਾਂਦੀ ਤੁਹਾਨੂੰ। ਇੰਨਾ ਜੀਅ ਕਰਦਾ ਹੁੰਦਾ ਕਿ ਨਾਲ ਹੀ ਦੋ ਰਾਤਾਂ ਜਾ ਕੇ ਲਾਏ, ਕੀ ਕਰੀਏ, ਚੁੱਪ ਚੁੱਪ ਤੁਹਾਨੂੰ ਪਤਾ ਜੀਅ ਨਹੀਂ ਲਾਉਂਦਾ ਆਪਣੇ ਪਾਪਾ ਬਿਨਾਂ। ਸੋ ਮੇਰਾ ਵੀ ਫਿਰ ਡਿਫੀਕਲਟ ਹੋ ਜਾਂਦਾ, ਮੈਂ ਉਹਨੂੰ ਛੱਡ ਕੇ ਨਹੀਂ ਜਾ ਸਕਦੀ ਹੈ ਨਾ, ਅਤੇ ਫਿਰ ਡਿਫੀਕਲਟ ਹੋ ਜਾਂਦਾ। ਫਿਰ ਮੈਂ ਵੀ ਚੁੱਪ ਚਾਂਦ ਬੈਠ ਜਾਂਦੀ ਇੱਕ ਬੇਬੀ ਦੇ ਕਰਕੇ, ਫਿਰ ਚੁੱਪ ਚਾਂਦ ਮੈਂ ਕਹਿ ਦਿੰਦੀ ਚਲੋ ਕੋਈ ਨਾ। ਫਿਰ ਵੈਸੇ ਜਦੋਂ ਵੀ ਇੱਦਾਂ ਹੈ ਕਿ ਜਦੋਂ ਕਿਤੇ ਜਾਣਾ ਆਉਣਾ ਹੁੰਦਾ, ਹਸਬੈਂਡ ਉਦੋਂ ਹੀ ਲੈ ਜਾਂਦੇ ਨੇ। ਜਦੋਂ ਅਸੀਂ ਕਿਤੇ ਸਾਡਾ ਜੀਅ ਨਹੀਂ ਲੱਗਦਾ, ਉਦੋਂ ਹੀ ਸਾਨੂੰ ਬਈ ਲੈ ਜਾਂਦੇ ਨੇ, ਸਾਨੂੰ ਮਿਲਾ ਲਿਆਉਂਦੇ ਨੇ। ਅਤੇ ਚਲੋ ਜੀ, ਇੱਥੇ ਮਾਸੀ ਜੀ ਨਾ ਨਾਲ ਹੀ ਚੱਲੇ ਆ ਮੰਮੀ ਹਰਾਂ ਦੇ, ਕਿਉਂਕਿ ਰਾਸਤੇ 'ਚ ਉਤਾਰ ਦੇਣਗੇ ਮਾਸੀ ਜੀ ਦੇ ਘਰੇ। ਅਤੇ ਬਸ ਇੱਥੋਂ ਹੁਣ ਚੱਲ ਪਏ ਆ ਮੰਮੀ ਹਰੀ। ਚਲੋ ਜੀ, ਬਾਏ ਬਾਏ ਕਹਿ ਰਹੇ ਨੇ ਅਤੇ ਜਪਜੋਤ ਨਾਨੀ ਤੋਂ ਪਿਆਰ ਲੈ ਰਿਹਾ, ਬਾਏ ਬਾਏ ਕਹਿ ਰਿਹਾ। ਅਤੇ ਬਹੁਤ ਵਧੀਆ ਲੱਗਦਾ ਜਦੋਂ ਇੱਦਾਂ ਵਲੋਗ ਸ਼ੂਟ ਕਰਦੇ ਨਾ ਅਤੇ ਜਦੋਂ ਵੋਇਸ ਓਵਰ ਕਰਦੇ ਨਾ, ਪਰ ਉਹ ਇੱਦਾਂ ਹੀ ਲੱਗਦਾ ਹੁੰਦਾ ਕਿ ਅੱਜ ਵਾਲੇ ਦਿਨ ਹੀ ਆ, ਕਿਤੇ ਕਿਤੇ ਹੁਣ ਹੀ ਗਏ ਆ ਮੰਮੀ ਹਰੀ, ਇੱਦਾਂ ਫੀਲਿੰਗ ਮੈਨੂੰ ਤਾਂ ਆਉਂਦੀ ਜਦੋਂ ਮੈਂ ਵੋਇਸ ਓਵਰ ਕਰਾਂ। ਅਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ। ਅਤੇ ਜੇਕਰ ਤੁਹਾਨੂੰ ਸਾਡੇ ਵਲੋਗਸ ਵਧੀਆ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।